ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਡੀਆਈਜੀ ਪੁੱਲਰ ਆਪ ਤੇ ਫਸੇ ਆ ਪਰ ਹੁਣ ਆਪਣੇ ਨਾਲ ਆਪਣੇ ਜਿਗਰੀ ਯਾਰਾਂ ਨੂੰ ਵੀ ਫਸਾਉਣਗੇ ਕਿਹੜੇ ਜਿਗਰੀ ਯਾਰ ਚੱਲ ਕੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਣੀ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਦਾਵਲ ਔਰ ਦੂਜੇ ਪਾਸੇ ਕਰਪਣਾ ਮਰਿੰਦਰ ਸਿੰਘ ਡੀਆਈਜੀ ਪੁੱਲਰ ਦੇ ਦੋਵੇਂ ਪੱਕੇ ਯਾਰ ਨਿਕਲੇ ਨੇ ਔਰ ਮੈਂ ਤੁਹਾਨੂੰ ਇਹ ਵੀਡੀਓ ਦਿਖਾਉਣ ਜਾ ਰਿਹਾ ਹਾਂ ਸੋਨੇ ਦੀ ਐਟਮਾ ਬਹੁਤ ਵੱਡਾ ਮਾਮਲਾ ਔਰ ਦੂਜੇ ਪਾਸੇ ਇੱਕ ਐਸੀ ਖਬਰ ਜਿਹਨੂੰ ਸੁਣ ਕੇ ਪੰਜਾਬ ਦੀ ਅਕਾਲੀ ਦਲ ਔਰ ਪੂਰੇ ਪੰਜਾਬ ਦੇ ਲੋਕਾਂ ਦੇ ਪਾਰਾਂ ਥਲੇ ਜ਼ਮੀਨ ਖਿਸਕ ਗਈ ਹੈ ਕਿਉਂਕਿ 10 ਸਾਲ ਦੇ ਵਿੱਚ ਇਹ ਦੋਵੇਂ ਯਾਰ ਤਾਂ ਪੱਕੇ ਡੀਆਈਜੀ ਭੋਲਰ ਦੇ ਹੈਗੇ ਨੇ ਕਿ ਤੁਹਾਡੇ ਸਾਹਮਣੇ ਅੱਜ ਵੀਡੀਓ ਦਿਖਾਵਾਂਗੇ ਔਰ ਉਸ ਤੋਂ ਪਹਿਲਾਂ ਵਿਕਰਮ ਸਿੰਘ ਮਜੀਠੀਆ ਦੇ ਨਾਲ ਤਿੰਨਾਂ ਦਾ ਬੜਾ ਗੂੜਾ ਰਿਸ਼ਤਾ ਚੱਲ ਰਿਹਾ ਸੀ ਯਾਨੀ ਸੁਖਵੀਰ ਸਿੰਘ ਬਾਦਲ ਦਾ ਉਹ ਰਿਸ਼ਤੇਦਾਰ ਨੇ ਔਰ ਕੈਪਟਨ ਅਮਰਿੰਦਰ ਸਿੰਘ ਡੀਆਈਜੀ ਭੁੱਲਰ ਸਾਹਿਬ ਇਹਨਾਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਕਿਵੇਂ ਚੱਲ ਰਿਹਾ ਸੀ ਔਰ ਵਿਕਰਮ ਸਿੰਘ ਮਜੀਠੀਆ ਨੂੰ ਵੀ ਨਹੀਂ ਪਤਾ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਤਿੰਨੋ ਜਣੇ ਵਰਤ ਰਹੇ ਸੀ ਕਿਨੇ ਵਰਤ ਰਹੇ ਸੀ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਡੀਆਈਜੀ ਭੁੱਲਰ ਦੇ ਘਰ ਦੇ ਵਿੱਚੋਂ ਬਹੁਤ ਸਾਰੀ ਬਰਾਮਦੀ ਹੋ ਚੁੱਕੀ ਆ ਅਕਸਰ ਪੰਜਾਬ ਨੇ ਦੇਖ ਲਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਾਂਗਰਸ ਦੇ ਨੇਤਾ ਰਹੇ ਹਨ ਜਾਂ ਵੀ ਪੰਜਾਬ ਦੇ ਮੁੱਖ ਮੰਤਰੀ ਰਹੇ ਸੀ ਉਸੇ ਵਕਤ ਤੋਂ ਇਹਨਾਂ ਦੀ ਯਾਰੀ ਚੱਲ ਰਹੀ ਸੀ ਅੱਜ ਭਾਵੇਂ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ ਪਰ ਕੈਪਟਨ ਮਨਿੰਦਰ ਸਿੰਘ ਦੀ ਸੁਖਵੀਰ ਸਿੰਘ ਬਾਦਲ ਡੀਆਜੀ ਭੋਲਨ ਸਾਹਿਬ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਇਹਨਾਂ ਦੇ ਨਾਲ ਬਹੁਤ ਵੱਡਾ ਕਨੈਕਸ਼ਨ ਕੈਪਟਨ ਮਨਿੰਦਰ ਸਿੰਘ ਦਾ ਵੀ ਸਾਹਮਣੇ ਆ ਗਿਆ ਕਿਉਂਕਿ ਅੱਜ ਦਾ ਜਿਹੜਾ ਬਿਆਨ ਕੈਪਟਨ ਮਨਿੰਦਰ ਸਿੰਘ ਤੋਂ ਲੈ ਕੇ ਸੁਖਵੀਰ ਸਿੰਘ ਬਾਦਲ ਔਰ ਡੀਏਜੀ ਭੁਲਰ ਤੱਕ ਤੁਹਾਡੇ ਸਾਹਮਣੇ ਪਹਰਾਂਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਹੁਣ ਤੋਂ 10 ਮਿੰਟ ਪਹਿਲਾਂ ਦੀ ਖਬਰ ਉਹਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੀਆਂ ਖਬਰਾਂ ਚੱਲ ਰਹੀਆਂ ਸੀ ਕਹਿੰਦੇ ਵੀ ਬਿਕਰਮ ਮਜੀਠੀਆ ਦੀ ਅੱਜ ਜ਼ਮਾਨਤ ਹੋ ਸਕਦੀ ਹੈ ਪਰ ਹਾਈ ਕੋਰਟ ਬੰਨੀ ਅੱਜ ਕੋਈ ਵੀ ਉਹਨੂੰ ਰਾਹਤ ਨਹੀਂ ਮਿਲੀ ਅੱਗੇ ਪਾ ਦਿੱਤੀ ਹੈ ਡੇਟ ਪਰ ਇਹ ਜਿਹੜਾ ਮਾਮਲਾ ਨਿਕਲ ਕੇ ਆਇਆ ਸੁਖਬੀਰ ਸਿੰਘ ਬਾਦਲ ਔਰ ਕੈਪਟਨ ਅਮਰਿੰਦਰ ਸਿੰਘ ਇਹ ਦੋਵੇਂ ਪੱਕੇ ਯਾਰ ਡੀਆਈਜੀ ਭੋਲਰ ਦੇ ਤਰ ਨਿਕਲੇ ਨੇ ਵੈਸੇ ਇਹ ਭਾਈ ਵਿਕਰਮ ਸਿੰਘ ਮਜੀਠੀਆ ਨੂੰ ਵਰਤ ਰਹੀ ਸੀ ਕਿੰਨੇ ਜਣੇ ਕਿੰਨੇ ਵਰਤ ਰਹੀ ਸੀ ਪਹਿਲਾਂ ਤਾਂ ਮੈਂ ਕਰਕਣ ਦਾ ਬਿਆਨ ਸੁਣਾਉਂਗਾ ਉਸ ਤੋਂ ਬਾਅਦ ਇੱਕ ਇੱਕ ਕਰਕੇ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਦੇਖੋ ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ ਪਰ ਉਹ ਕਰਦੀਆਂ ਸਾਡੀ ਨੈਸ਼ਨਲ ਬੋਡੀ ਜੇ ਫੇਰ ਮੈਨੂੰ ਪੁੱਛੋਗੇ ਮਜੀਠੀਆ ਦੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਅਬ ਉਸ ਜੇਦੋ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਬਲ ਵਿਕਰਮ ਮਿਲੀਟਰੀ ਉਹ ਤੁਸੀਂ ਮੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਪ੍ਰਬੰਧਤਵਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲ ਕਵਰ ਦੇ ਵਿੱਚ ਹਾਈ ਕੋਰਟ ਗਈ ਹੈ ਹਾਈ ਕੋਰਟ ਦੱਸੇ ਕਿ ਇਹ ਰਿਸ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ ਇਹ ਕੌਣ ਹੁੰਦਾ ਹੈ ਚੀਫ ਕਰਿੰਟ ਤੋਂ ਬਾਅਦ ਹਾਈ ਕੋਰਟ ਡਿਸਾਈਡ ਦੇਵੇ ਕੀ ਕਿਸੇ ਕਾਨੂੰਨ ਲੈ ਕੇ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਉਹ ਘਟ ਕੇ ਅੰਦਰ ਕਰ ਦੋਗੇ ਇਹ ਗਲਤ ਗੱਲ ਤਾਂ ਸੁਣ ਲਿਆ ਪੰਜਾਬ ਵਾਲੇ ਕੈਪਟਨ ਅਮਰਿੰਦਰ ਸਿੰਘ ਖੁਦ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਦਰਸਾਲ ਦੇ ਵਿੱਚ ਉਹ ਇਹ ਗੱਲ ਭੁੱਲ ਗਏ ਨੇ ਕਿ ਇੱਕ ਮੁੱਖ ਮੰਤਰੀ ਦੀ ਪਾਵਰ ਕੀ ਹੁੰਦੀ ਹੈ ਤੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਕੀ ਅਹਿਮੀਅਤ ਹੁੰਦੀ ਹੈ ਉਹ ਕਹਾਰੇ ਨੇ ਕਹਿੰਦੇ ਭਗਵੰਤ ਮਾਨ ਕੌਣ ਹੁੰਦਾ ਦੁਬਾਰਾ ਇਨਵੈਸਟੀਗੇਸ਼ਨ ਕਰਨ ਵਾਲਾ ਜਾਂ ਕਰਵਾਉਣ ਵਾਲਾ ਪੰਜਾਬ ਦੇ ਮੁੱਖ ਮੰਤਰੀ ਤੇ ਸਿੱਧੇ ਸਰਾਇ ਚੱਕ ਦਿੱਤੇ ਨੇ ਤਾਂ ਹੁਣ ਪੰਜਾਬ ਦੀ ਸਰਕਾਰ ਮੈਂ ਤੁਹਾਨੂੰ ਉਹ ਗੱਲਾਂ ਬਾਤ ਦੇ ਵਿੱਚ ਦੱਸੂਗਾ ਪੰਜਾਬ ਦੀ ਸਰਕਾਰ ਇਹਨਾਂ ਵੱਡੇ ਲੀਡਰਾਂ ਦੇ ਖਿਲਾਫ ਕੁਝ ਵੱਡਾ ਕਰਨ ਜਾ ਰਹੀ ਹੈ ਯਾਨੀ ਪਹਿਲਾਂ ਬਿਆਨ ਦਿੱਤਾ ਸੀ ਖੈਰਾ ਔਰ ਉਸ ਤੋਂ ਬਾਅਦ ਬਾਜਵਾ ਫਿਰ ਆ ਜਾਂਦਾ ਜੀ ਚੰਨੀ ਇਹ ਸਾਰੇ ਲੀਡਰ ਕਾਂਗਰਸ ਦੇ ਜਿੰਨੇ ਵੀ ਨੇ ਇਹਨਾਂ ਸਾਰੇ ਲੋਕਾਂ ਨੇ ਵਿਕਰਮ ਸਿੰਘ ਮਜੀਠੀ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਸੀ ਔਰ ਉਸ ਤੋਂ ਬਾਅਦ ਕਪਟਨ ਮਰਿੰਦਰ ਸਿੰਘ ਦਾ ਬਿਆਨ ਆ ਜਾਂਦਾ ਜਿਵੇਂ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸ਼ੰਕਾ ਹੁੰਦੀ ਹੈ ਕਿ ਕਾਂਗਰਸ ਦੇ ਰਹੇ ਮੁੱਖ ਮੰਤਰੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਚਾਹੇ ਭਾਜਪਾ ਦੇ ਵਿੱਚ ਸ਼ਾਮਲ ਨੇ ਪਰ ਲੋਕਾਂ ਨੂੰ ਉੱਥੇ ਸ਼ੰਕਾ ਇਹ ਹੋ ਗਈ ਸੀ ਉਹਨਾਂ ਦਾ ਬਿਆਨ ਸੁਣ ਕੇ ਜਦੋਂ ਵਿਕਰਮ ਸਿੰਘ ਮਜੀਠੀਏ ਨੂੰ ਕਰਫਜ਼ਦਾਰ ਕਰਵਾਉਂਦੀ ਹੈ ਭਗਵੰਤ ਮਾਨ ਸਰਕਾਰ ਤਾਂ ਉਹਨੇ ਬਿਆਨ ਦਾਗ ਦਿੱਤਾ ਸੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਗਲਤ ਕਰਵਾ ਦਿੱਤੀ ਹੈ ਇਹਨੂੰ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਕਿਉਂ ਭਾਈ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਦਰ ਦੇ ਉੱਤੇ ਇਹਨਾਂ ਨੇ ਤਸਕਰੀ ਕੀਤੀ ਇਹਨਾਂ ਦੇ ਨਾਲ ਹੀ ਵੱਡੇ ਮੰਤਰੀਆਂ ਦਾ ਹੱਥ ਸੀ ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਚਾਹੇ ਕਾਂਗਰਸ ਦੇ ਵਿੱਚ ਸੀ ਉਸ ਵਕਤ ਵੀ ਵਿਕਰਮ ਸਿੰਘ ਮਜੀਠੀਆ ਦਾ ਕੰਮ ਬਹੁਤ ਵੱਡੇ ਪੱਦਰ ਦੇ ਉੱਤੇ ਇਹਨਾਂ ਦਾ ਤਾਮਚਾਮ ਚੱਲ ਰਿਹਾ ਸੀ ਅੰਦਰ ਗਤੀ ਸਰਕਾਰੀ ਗੱਡੀਆਂ ਫੇਰ ਵੀ ਵਿਕਰਮ ਸਿੰਘ ਮਜੀਠੀਆ ਦੀ ਉਫਾਜਿਤ ਕਰ ਰਹੀਆਂ ਸੀ ਇਹ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਵਾਰ ਸਟੇਜਾਂ ਤੋਂ ਆਪਣੀ ਬਿਆਨਬਾਜ਼ੀ ਦੇ ਵਿੱਚ ਦੱਸ ਚੁੱਕੇ ਨੇ ਪਰ ਦੂਜੇ ਪਾਸੇ ਆ ਜਾਈਏ ਹੁਣ ਇਹਨਾਂ ਦਾ ਗੂੜਾ ਰਿਸ਼ਤਾ ਚਾਰਾਂ ਦਾ ਹੈ ਕਿਵੇਂ ਹੈ ਬਿਕਰਮ ਸਿੰਘ ਮਜੀਠੀਆ ਨੂੰ ਤਿੰਨੇ ਵਾਰਤ ਕਿਵੇਂ ਰਹੇ ਸੀ ਦੇਖੋ ਵੀ ਡੀਆਈਜੀ ਭੁੰਨਰ ਸਾਹਿਬ ਹੁਣ ਫੜੇ ਗਏ ਨਹੀਂ ਪਰ ਅੱਜ ਦੀ ਸਰਕਾਰ ਤੇ ਕੁਝ ਲੋਕ ਜਾਂ ਕੁਝ ਪੱਤਰਕਾਰ ਕਹਿੰਦੇ ਪੰਜਾਬ ਦੇ ਵਿੱਚੋਂ ਰੋਪਣਾ ਰਹੇ ਨੇ ਉਹ ਪੱਤਰਕਾਰ ਜਿਹੜੇ ਕਾਲੀ ਗੱਲ ਦੇ ਖਰੀਦੇ ਹੋਏ ਨੇ ਤਾਂ ਉਹ ਕਹਿ ਰਹੇ ਸੀ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਰਜਕਾਲ ਦੇ ਵਿੱਚ ਡੀਆਈਜੀ ਭੁੰਨਰ ਦਾ ਫੜਿਆ ਜਾਣਾ ਇੱਕ ਬਹੁਤ ਵੱਡੀ ਸ਼ਰਮਨਾਕ ਘਟਨਾਗੀ ਕੱਕੜ ਦੇ ਘਰ ਦੇ ਵਿੱਚੋਂ ਹਰਾਮਖੋਰੀ ਦਾ ਪੈਸਾ ਔਰ ਸੋਨਾ ਫੜਾਇਆ ਗਿਆ ਯਾਨੀ ਸੋਨੇ ਦੀਆਂ ਈਟਾਂ ਕਹਿ ਲੋ ਚਾਹੇ ਗਹਿਣੇ ਕਹਿ ਲੋ ਪਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਦਾ ਖੁਦ ਸਕਾ ਜੀਜਾ ਯਾਨੀ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਉਹ ਵੀ ਵਿਕਰਮ ਸਿੰਘ ਮਜੀਠੀਆ ਨੂੰ ਵਰਤ ਰਹੇ ਸੀ ਜੰਨਾ ਚਿੱਕੇ ਨੇ ਵਰਤਿਆ ਇਹ ਹੁਣ ਤੁਸੀਂ ਵੇਖੋ ਵੀ ਕੱਕੜਾ ਮਨਿੰਦਰ ਸਿੰਘ ਦਾ ਬਿਆਨ ਆ ਜਾਂਦਾ ਹਰੇ ਤੱਕ ਬਿਆਨ ਦੇ ਹੀ ਜਾਂਦਾ ਅੱਜ ਦਾ ਬਿਆਨ ਹੈ ਵਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਅਨੇਕੋ ਧੁਰਾ ਜੁਟ ਗੀਆਂ ਨੇ ਜਿੱਥੋਂ ਇਹ ਸਿੱਧ ਹੁੰਦਾ ਕਿ ਕਾਲੀ ਦਲ ਦੇ ਨਾਲ ਇਹ ਪਹਿਲੇ ਦਿਨ ਤੋਂ ਨਾਲੇ ਹੋਏ ਨਹੀਂ ਕਿਉਂਕਿ ਅਕਸਰ ਸਾਡੇ ਪੰਜਾਬ ਦੇ ਲੋਕ ਕਹਿੰਦੇ ਨੇ ਕਹਿੰਦੇ ਜੀ ਦੋ ਘਰਾਂ ਦੇ ਵਿੱਚ ਪੰਜਾਬ ਲੁੱਟਦਾ ਰਿਹਾ ਕਿਉਂ ਕਦੇ ਕਾਲੀ ਦਲ ਕਦੇ ਕਾਂਗਰਸ ਕਦੇ ਕਾਲੀ ਰਨ ਕਦੇ ਕਾਂਗਰਸ ਇਹੀ ਹੁੰਦਾ ਹੈ ਤਾਂ ਪੰਜਾਬ ਦੇ ਲੋਕਾਂ ਨੇ ਵੱਡੀ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਪਲਟਾ ਮਾਰ ਦਿੱਤਾ ਉਹਨਾਂ ਨੂੰ ਲੱਗਦਾ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਨੂੰ ਸਹੀ ਦਿਸ਼ਾ ਦੀ ਔਰ ਲੈ ਕੇ ਜਾਣਗੇ ਪਰ ਉਹਨਾਂ ਨੂੰ ਕੁਛ ਹੀ ਸਾਲ ਹੋਏ ਨੇ ਹਲੇ ਵੀ ਸਰਕਾਰ ਆਪਣੇ ਪਦਰਤ ਦਾ ਹਰੇਕ ਕੰਮ ਪ੍ਰਤੀ ਨਿਰਪੱਖ ਸਹੀ ਕੰਮ ਕਰ ਰਹੀ ਹੈ ਪਰ ਭਾਈ ਹੁਣ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਲੋਕਾਂ ਤੋਂ ਇਹ ਜਿਹੜੇ ਲੋਕ ਨੇ ਬਿਕਰਮ ਸਿੰਘ ਮਜੀਠੀਏ ਤੋਂ ਨਾਲੇ ਦਾ ਤਸਕਰੀ ਕਰਵਾਉਂਦੇ ਸੀ ਖੋਲੇ ਆਮ ਤਸਕਰੀ ਕਰਦੇ ਵੀ ਸੀ ਐਵੇਂ ਨਹੀਂ ਡੀਆਈਜੀ ਭੁੰਨਰ ਦੇ ਘਰ ਦੇ ਵਿੱਚੋਂ 7.5 ਕਰੋੜ ਰੁਪਈਆ ਅੱਤ ਹਾਈਕਲੋ ਸੋਨੇ ਦਾ ਖੜਿਆ ਜਾਣਾ ਇੱਕ ਬਹੁਤ ਵੱਡੀ ਬਹੁਤ ਵੱਡੀ ਕਹਿ ਸਕਦੇ ਇੱਕ ਲੁੱਟ ਨੂੰ ਅੰਜਾਮ ਦਿੱਤਾ ਉਹ ਕਾਲੀਰਾਲ ਦੇ ਰਾਜ ਦੇ ਵਿੱਚ ਉਹ ਅਸਰ ਬਣੇ ਨੇ ਅੱਜ ਦੀ ਸਰਕਾਰ ਦੇ ਉੱਤੇ ਜਿਹੜੇ ਲੋਕੋ આરોਪ ਲਾ ਰਹੇ ਨੇ ਉਹ ਸਮਝੋ ਵੀ ਜਾਤਾ ਉਹ ਸਰਕਾਰ ਵਿਰੋਧੀ ਨੇ ਜਾਂ ਪਾਈਓ ਬਾਦਲਾਂ ਦੇ ਚਮਚੇ ਤੇ ਬਾਦਲਾਂ ਦੇ ਉਹ ਪੱਤਰਕਾਰ ਨੇ ਜਿਨ੍ਹਾਂ ਨੂੰ ਵੱਡੀ ਬੋਟੀ ਕਹਿ ਸਕਦੇ ਜਾਂ ਮੋਟੀ ਬੋਟੀ ਕਹਿ ਸਕਦੇ ਆ ਪਾਈ ਹੋਈ ਐ ਅਕਸਰ ਪੰਜਾਬ ਦੇ ਅੰਦਰ ਇਹ ਬਹੁਤ ਸਾਰਾ ਕੁਝ ਚੱਲਦਾ ਪੂਰਾ ਪੰਜਾਬ ਇਸ ਗੱਲ ਤੋਂ ਭਲੀ ਭਾਂਤੀ ਵਾਕਿਵ ਹੈ ਤਾਂ ਹੁਣ ਮੈਂ ਐਂਡ ਤੇ ਪੁੱਛਣਾ ਚਾਹੁੰਦਾ ਸਾਡੇ ਹੀ ਪੰਜਾਬੀਆਂ ਤੋਂ ਕਿ ਭਾਈ ਤੁਹਾਡਾ ਕੀ ਕਹਿਣਾ ਹੈ ਇਹਨਾਂ ਗੱਲਾਂ ਤੇ ਕਿਉਂਕਿ ਇਹ ਜਿਹੜੇ ਨੇਤੇ ਨੇ ਇਹਨਾਂ ਨੇ ਪੂਰਾ ਪੰਜਾਬ ਬਰਬਾਦ ਕੀਤਾ ਇਹਨਾਂ ਦਾ ਕੋਈ ਸਟੈਂਡ ਹੈ ਨਹੀਂਗਾ ਕਿਉਂਕਿ ਮੁੱਖ ਮੰਤਰੀ ਰਹੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਅੱਜ ਬੀਜੇਪੀ ਦੇ ਵਿੱਚ ਨੇ ਹਲੇ ਵੀ ਵਿਕਰਮ ਸਿੰਘ ਮਜੀਠੀਆ ਦੀ ਪੂਛ ਨਹੀਂ ਛੱਡਦੇ ਇਹ ਤੁਹਾਡੇ ਸਾਹਮਣੇ ਆ ਤਾਕੀ ਕਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਵੀ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਓ ਤਾਕਿ ਆਉਣ ਬੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਵੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਡੀਆਈਜੀ ਪੁੱਲਰ ਆਪ ਤੇ ਫਸੇ ਸੀ ਪਰ ਹੁਣਾਂ ਦੇ ਜਿਗਰੀ ਯਾਰ ਜਿਹੜੇ ਆ ਉਹ ਵੀ ਸਾਹਮਣੇ ਆ ਗਏ ਹੈਗੇ ਆ ਔਰ ਉਹ ਵੀ ਜਿਹੜੇ ਆ ਉਹ ਫਸਣਗੇ ਕਿਉਂਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਇਹਨਾਂ ਕੋਲੋਂ ਪਹੁੰਚਿਆ ਹੈਗਾ ਵਾ ਦੋ ਹੀ ਪਾਰਟੀਆਂ ਇਹ ਤੱਕ ਪੰਜਾਬ ਨੂੰ ਲੁੱਟਦੀਆਂ ਰਹੀਆਂ ਐ ਕਦੀ ਅਕਾਲੀ ਦਲ ਤੇ ਕਦੀ ਕਾਂਗਰਸ ਇਹਨਾਂ ਦੀਆਂ ਵਾਰੀਆਂ ਲਗੀਆਂ ਸੀਗੀਆਂ ਇਹਨਾਂ ਨੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਹੈਗਾ ਵਾ ਵਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਜੁੜੇ ਕਿ ਵਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਬੋਲਦੇ ਹਨ ਦੇ ਹੱਕ ਵਿੱਚ ਬਿਆਨ ਦਿੰਦੇ ਹੈਗੇ ਆ ਉਹ ਵੀ ਹੁਣ ਸਾਹਮਣੇ ਆ ਗਏ ਆ ਇਹ ਵੀ ਸਾਰੇ ਡੀਆਈਜੀ ਪੁੱਲਰ ਦੇ ਨਾਲ ਰਲੇ ਸੀਗੇ ਔਰ ਜਿੱਦੋਂ ਤੱਕ ਹੋ ਸਕਿਆ ਇਹਨਾਂ ਸਭ ਨੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਹੈਗਾ ਵੈ ਸਿਰਫ ਲੋਕਾਂ ਕੋਲੋਂ ਵੋਟ ਲੈਣ ਵਾਸਤੇ ਲੋਕਾਂ ਨੂੰ ਸਬਜ਼ ਬਾਗ ਦਿਖਾਏ ਜਾਂਦੇ ਸੀਗੇ ਬਾਕੀ ਪੰਜਾਬ ਦੀ ਬਿਹਤਰੀ ਵਾਸਤੇ ਕੁਝ ਵੀ ਨਹੀਂ ਸੀ ਕੀਤਾ ਜਾਂਦਾ ਹੈਗਾ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਆਪ ਸਾਬਕਾ ਮੁੱਖ ਮੰਤਰੀ ਹੈ ਜਾਣਦੇ ਆ ਸੁਪ ਮੁੱਖ ਮੰਤਰੀ ਦੀ ਪਾਵਰ ਕੀ ਹੁੰਦੀ ਹੈ ਇਸ ਦੇ ਬਾਵਜੂਦ ਸੀਐਮ ਭਗਵੰਤ ਮਾਨ ਨੂੰ ਟੜੀਆਂ ਲਾਈਆਂ ਜਾਂਦੀਆਂ ਜਾਂ ਇਹ ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਟੜੀਆਂ ਲਾਈਆਂ ਜਾਂਦੀਆਂ ਹੈਗੀਆਂ ਮੈਂ ਕਿਉਂਕਿ ਇਹਨਾਂ ਨੇ ਆਪਣਾ ਜਿਹੜਾ ਅਸਰੋ ਰਸੂਖ ਹੈ ਬਹੁਤ अंदर तक इस्तेमाल करना हूँ जितों तक किसी की पहुँच भी नहीं होंगी या किसी के खाबो ख्याल भी नहीं हूँ कि किस तरह एक दूजे के नाल जुड़े है जिस तरह कि हूँ डी आई जी भूलर के नाल यहाँ दे नाम सामने आ रहे ना सिर्फ नाम सामने आ रहे हैं बल्कि जिगरी यार मने जाए है आ, बाकी फिर कहना सीडियो बारे कमेंट्स करके लाजमी दस्यो रखिए अपना ढेर सारा ख्याल मिलेंगे अगली वीडियो के ना हाफिज़